ਸਭ ਦਾ ਤੁਹਾਡਾ ਸਵਾਗਤ ਹੈ ਜੀ। Bhraava Di Hatti ਤੇ ਲੱਗ ਚੁੱਕਿਆ ਹੈ ਗਰਮੀ ਦਾ ਸੇਲ ਮੇਲਾ, ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। ਕਾਟਨ ਦੇ ਸੂਟ ਬਹੁਤ ਸੌਫਟ ਕੱਪੜੇ ਦੇ ਵਿੱਚ, ਬਾਜ਼ਾਰ 'ਚ ਮਿਲੇ 600, 650। Bhraava Di Hatti ਰੇਟ ਸਿਰਫ 450 ਰੁਪਏ ਕਰਤਾ ਜੀ। ਫੈਂਸੀ ਸੂਟ ਹੈ ਜੀ, ਨਾਲ ਕਾਟਨ ਦਾ ਦੁਪੱਟਾ। ਬਾਜ਼ਾਰ 'ਚ ਮਿਲੇ 500, 600 ਦਾ, ਬਾਜ਼ਾਰ 'ਚ ਮਿਲੇ 700 ਦਾ। Bhraava Di Hatti ਰੇਟ ਸਿਰਫ 450 ਰੁਪਏ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਕੱਪੜੇ ਦੀ ਫੈਂਸੀ ਵੈਰਾਈਟੀ। ਕਾਟਨ ਦੇ ਸੂਟ ਹੈ ਜੀ, ਨਾਲ ਕਾਟਨ ਦਾ ਦੁਪੱਟਾ, ਮੈਚਿੰਗ ਸੂਟ, ਰੇਟ ਸਿਰਫ 450 ਰੁਪਏ ਜੀ। ਪਹਿਲਾਂ ਸਾਰੇ ਰੰਗ ਖਤਮ ਹੋ ਚੁੱਕੇ, ਸਾਰਾ ਨਵਾਂ ਸਟਾਕ ਆ ਚੁੱਕਿਆ ਜੀ। ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਹੈ ਜੀ। ਫੈਂਸੀ ਸੂਟ ਹੈ ਜੀ, ਮੈਚਿੰਗ ਸੂਟ, ਰੇਟ ਸਿਰਫ 450 ਰੁਪਏ ਜੀ। ਡਿਜ਼ਾਈਨਰ ਸੂਟ ਹੈ ਜੀ ਕਾਟਨ ਦਾ, ਨਾਲ ਕਾਟਨ ਦਾ ਦੁਪੱਟਾ, ਰੇਟ ਸਿਰਫ 450 ਰੁਪਇਆ। Bhraava Di Hatti ਤੇ ਲੱਗ ਚੁੱਕਿਆ ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਜੀ, ਬਹੁਤ ਭਾਰੀ ਸੇਲ ਮੇਲਾ, ਬਹੁਤ ਸਸਤੇ ਰੇਟਾਂ ਦੇ ਵਿੱਚ ਵਧੀਆ ਕੁਆਲਿਟੀ ਦੇ ਵਿੱਚ ਗਰਮੀ ਵਾਲਾ ਕੱਪੜਾ ਜੀ। ਗਰਮੀ ਵਾਲੇ ਕੱਪੜੇ ਦੇ ਭਾਰੀ ਸੇਲ ਮੇਲੇ ਦੇ ਵਿੱਚ ਕਾਟਨ ਦੇ ਸੂਟ ਸਿਰਫ 450 ਰੁਪਏ ਕਰਤੇ ਜੀ। ਡਿਜ਼ਾਈਨਰ ਸੂਟ ਹੈ ਜੀ, ਨਾਲ ਡਿਜ਼ਾਈਨ ਵਾਲਾ ਦੁਪੱਟਾ, ਰੇਟ ਸਿਰਫ 450 ਰੁਪਇਆ। ਡਿਜ਼ਾਈਨਰ ਸੂਟ ਸਿਰਫ 450 ਰੁਪਏ ਕਰਤਾ ਜੀ। ਕਾਟਨ ਦਾ ਸੂਟ ਕਾਟਨ ਦੇ ਦੁਪੱਟੇ ਦੇ ਨਾਲ। ਪੂਰਾ ਸੌਫਟ ਕੱਪੜਾ ਜੀ, ਸੌਫਟ ਦੁਪੱਟਾ, ਕਾਟਨ ਦਾ ਸੂਟ, ਕਾਟਨ ਦਾ ਦੁਪੱਟਾ, ਰੇਟ ਸਿਰਫ 450 ਰੁਪਏ ਜੀ। ਡਿਜ਼ਾਈਨਰ ਦੁਪੱਟੇ ਦੇ ਨਾਲ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਜੀ। ਡਿਜ਼ਾਈਨਰ ਸੂਟ ਗਰਮੀ ਵਾਲੇ ਦੁਪੱਟੇ, ਕਾਟਨ ਦੁਪੱਟੇ ਦੇ ਨਾਲ ਜੀ, ਮੈਚਿੰਗ ਸੂਟ, ਰੇਟ ਸਿਰਫ 450 ਰੁਪਏ ਕਰਤਾ ਜੀ। ਡਿਜ਼ਾਈਨ ਵਾਲਾ ਦੁਪੱਟਾ ਜੀ, ਨਾਲ ਡਿਜ਼ਾਈਨਰ ਸੂਟ, ਗਰਮੀ ਵਾਲੀ ਵੈਰਾਈਟੀ ਜੀ, ਰੇਟ ਸਿਰਫ 450 ਰੁਪਏ ਦੇ ਵਿੱਚ।
ਆ ਸ਼ਰਟ ਦਾ ਕੱਪੜਾ ਆ ਗਿਆ ਜੀ, ਆ ਬਾਟਮ ਦਾ ਕੱਪੜਾ, ਨਾਲ ਕਾਟਨ ਦਾ ਦੁਪੱਟਾ। ਰੇਟ ਇਹਦਾ ਵੀ 450 ਰੁਪਇਆ ਜੀ। ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਵਧੀਆ ਕੱਪੜਾ ਲੈਣ ਲਈ ਪਹੁੰਚੋ Bhraava Di Hatti, bus stand road, Maur Mandi ਜੀ। ਹਰੇਕ ਤਰ੍ਹਾਂ ਦੇ ਕੱਪੜੇ ਦੀ ਭਾਰੀ ਸੇਲ ਚੱਲ ਰਹੀ ਹੈ ਜੀ Bhraava Di Hatti ਤੇ। ਕਾਟਨ ਦਾ ਸੂਟ ਕਾਟਨ ਦੇ ਦੁਪੱਟੇ ਦੇ ਨਾਲ ਰੇਟ ਸਿਰਫ 450 ਰੁਪਇਆ ਕਰਤਾ ਜੀ, ਸਿਰਫ 450 ਰੁਪਏ ਦੇ ਵਿੱਚ ਜੀ। ਬਹੁਤ ਸਾਰੇ ਰੰਗ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ ਇਹ। ਕਾਟਨ ਦਾ ਸੂਟ ਕਾਟਨ ਦੇ ਦੁਪੱਟੇ ਦੇ ਨਾਲ, ਆ ਦੁਪੱਟਾ ਵਰਕ ਵਾਲਾ ਜੀ ਨਾਲ, ਰੇਟ ਇਹਦਾ ਵੀ 450 ਹੀ ਹੈ ਜੀ।
ਫੈਂਸੀ ਕਾਟਨ ਦਾ ਸੂਟ ਹੈ ਜੀ, ਵਿਦ ਦੁਪੱਟਾ ਨਾਲ ਫੈਂਸੀ, ਸਿਰਫ 450 ਦਾ। 450 ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ। ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ, ਨਵੇਂ ਨਵੇਂ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ।
Bhraava Di Hatti ਤੇ ਹਰੇਕ ਪ੍ਰਕਾਰ ਦੇ ਕੱਪੜੇ ਦੀ ਸੇਲ ਚੱਲ ਰਹੀ ਹੈ ਜੀ। ਗਰਮੀ ਵਾਲੇ ਕੱਪੜੇ ਦਾ ਭਾਰੀ ਸੇਲ ਮੇਲਾ ਜੀ। ਡਿਜ਼ਾਈਨਰ ਸੂਟ ਡਿਜ਼ਾਈਨਰ ਦੁਪੱਟੇ ਦੇ ਨਾਲ ਰੇਟ ਸਿਰਫ 450 ਰੁਪਇਆ।
ਮਾਰਕੀਟ 'ਚ ਵਿਕੇ 650 ਦਾ, ਵਿਕੇ 700 ਦਾ, ਸਾਡਾ ਰੇਟ ਹੈ ਸਿਰਫ 450 ਰੁਪਿਆ ਜੀ। Bhraava Di Hatti ਦਾ ਰੇਟ ਸਿਰਫ 450 ਰੁਪਿਆ ਜੀ। ਕਾਟਨ ਦਾ ਸੂਟ ਕਾਟਨ ਦੇ ਫੈਂਸੀ ਦੁਪੱਟੇ ਦੇ ਨਾਲ।
Bhraava Di Hatti, bus stand road.